ਸਤਿ ਸ੍ਰੀ ਅਕਾਲ ਜੀ ਬਾਬਿਓ, ਹੋਰ ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਵਧੀਆ ਹੋਣੇ ਚਾਹੀਦੇ ਜੀ। ਬਾਕੀ ਆਪਾਂ ਕੀਤਾ ਜੀ ਸਪਰੇਅ ਦਾ ਕੰਮ ਸ਼ੁਰੂ ਅੱਜ ਕਣਕ ਨੂੰ। ਟਰੈਕਟਰ ਵਾਲੇ ਪੰਪ ਨਾਲ ਹੀ ਲੱਗੇ ਆ ਕਰਨ। ਇਹਦੇ ਨਾਲ ਕੀ ਦੋ ਕੁ ਦਿਨਾਂ ਦੇ ਵਿੱਚ ਆਪਣੀ ਹੋ ਜੂਗੀ ਸਾਰੀ, ਨਿਬੇੜਾ ਵਧੀਆ ਹੋ ਜਾਂਦਾ ਇਹਦੇ ਨਾਲ। ਪੰਪ ਉੱਧਰ ਖੜਾ ਸੜਕ ਤੇ। ਬਾਕੀ ਪ੍ਰੈਸ਼ਰ ਪ੍ਰੂਸ਼ਰ ਸਹੀ ਆ। ਕਰੋ ਚੈੱਕ ਬਾਕੀ। ਲਓ ਜੀ ਬਾਬਿਓ, ਆਹ ਵਾਲੇ ਪਲਾਟ ਨੂੰ ਆਪਣੇ ਹੁਣ ਹੋ ਗਈ ਆ ਸੱਤ ਅੱਠ ਕਿੱਲਿਆਂ ਦਾ ਪਲਾਟ ਆ ਇਹ। ਇਹਨੂੰ ਵੀ ਹੋ ਗਈ, ਦੋ ਕਿੱਲੇ ਉੱਧਰ ਕਰ ਆਏ ਆ। ਬਸ ਦਸ ਕਿੱਲਿਆਂ ਦੀ ਘੋਲੀ ਸੀ, ਮਾੜੀ ਜਿਹੀ ਦਵਾਈ ਆ ਬਚੀ, ਉਹ ਆ ਖੱਤੀ ਜੀ ਨੂੰ ਕਰ ਦੇਣੀ। ਤੇ ਦਸ ਕਿੱਲਿਆਂ ਦੀ ਰਲਾ ਲਈ ਇੱਕ ਵਾਰੀ, ਦਸ ਕਿੱਲਿਆਂ ਦੇ ਵਿੱਚ ਸਾਰਾ ਕੰਪਲੀਟ ਹੋ ਜਾਂਦਾ। ਬਾਕੀ ਬਸ ਆ ਪੈਂਪ ਖਿੱਚਣ ਦਾ ਹੀ ਆ। ਪੈਂਪ ਖਿੱਚਣ ਲਈ ਦੋ ਬੰਦੇ ਨਾਲ ਹੋਣਾ ਨਾ, ਫੇਰ ਬਹੁਤ ਵਧੀਆ ਨਜ਼ਾਰਾ ਹੀ ਆ। ਇੱਕ ਜਣਾ ਖਿੱਚਣ ਵਾਲਾ ਉਹਦਾ ਫਿਰ ਜ਼ੋਰ ਲੱਗਦਾ, ਇੱਕ ਜਣੇ ਕੋਲ ਪੂਰਾ ਖਿੱਚ ਵੀ ਨਹੀਂ ਹੁੰਦਾ। ਮੂਹਰਲਾ ਤਾਂ ਬੰਦਾ ਫ੍ਰੀ ਰਹਿੰਦਾ ਸਮਝ ਲਓ, ਜੇ ਪੈਂਪ ਖਿੱਚਣ ਵਾਲੇ ਦੋ ਜਣੇ ਹੋਣ। ਇਹ ਤਾਂ ਪਾਣੀ ਵੀ ਵਧੀਆ ਜ਼ਿਆਦਾ ਲੱਗ ਜਾਂਦਾ ਵਾ, ਦੂਜੇ ਪੰਪਾਂ ਨਾਲ ਪਾਣੀ ਵੀ ਘੱਟ ਲੱਗਦਾ ਆ। ਮਿੰਟੋ ਮਿੰਟ ਹੀ ਹੋ ਗਏ। ਅੱਜ ਆਪਣਾ ਕਣਕ ਵਾਲਾ ਕੰਮ ਨਿਬੜ ਜੂਗਾ। ਆਲੂ ਜੇ ਰਹਿ ਗਏ ਉਹ ਕੱਲ੍ਹ ਨੂੰ ਕਰਾਂਗੇ ਆਲੂਆਂ ਨੂੰ। ਇੱਕ ਟੈਂਕੀ ਫੁੱਲ ਭਰ ਲਿਆਂਦੀ ਆਲੂਆਂ ਨੂੰ ਵੀ, ਇੱਕ ਦੇ ਨਾਲ ਹੀ ਹੋ ਜਾਣੀ, ਗਿਆਰਾਂ ਕਿੱਲੇ ਆ।
ਥੋੜਾ ਜਿਹਾ ਬਹੁਤਾ ਦੇਣਾ ਦਵਾਈ ਜ਼ਿਆਦੀ ਪਾ ਲਾਂਗੇ, ਥੋੜਾ ਤੇਜ਼ ਤੁਰਿਆ ਜਾਊਗਾ, ਪਾਣੀ ਥੋੜਾ ਘੱਟ ਲੱਗ ਜੂ, ਇਹੀ ਆ। ਕੋਈ ਨਾ, ਗਾਂਹ ਨੂੰ ਪਲਾਨ ਬਣਾਉਣੇ ਆ, ਲਿਆਉਣੇ ਬੂਮ ਵਾਲਾ, ਨਾਲ ਬੂਮ ਵੀ ਹੋਵੇ। ਉਹ ਟਾਇਰ ਦੂਜੇ ਪਝੱਤਰ ਕੁ ਹਜ਼ਾਰ ਦੇ ਆਉਂਦੇ ਆ, ਉਹ ਇਹੀ ਮਰਗਾੜ ਵੀ ਨਹੀਂ ਖੋਲ੍ਹਣੇ ਪੈਂਦੇ, ਸਿੱਧੇ ਲੱਗ ਜਾਂਦੇ ਆ। ਉਹ ਵਾਲਾ ਦੇਖਦੇ ਆ, ਉਹ ਵਾਲਾ ਲਿਆਉਣੇ ਗਾਂਹ ਨੂੰ। ਉਹ ਕਣਕ ਦੇ ਵਿੱਚ ਵੀ ਭਾਵੇਂ ਉਹਨਾਂ ਕਰ ਲਓ ਸਿੱਧੀ, ਉਹਦਾ ਫਾਇਦਾ ਵਾ। ਨਾਲੇ ਗੰਨੇ ਗੁੰਨੇ ਨੂੰ ਕਰਨ ਲਈ ਵਧੀਆ, ਉਹ ਆਲੂਆਂ 'ਚ ਵੀ ਕਰਨ ਲਈ ਸਹੀ ਆ। ਨਾਲ ਪੈਂਪ ਵਾਲਾ ਜੁਗਾੜ ਵੀ ਬਣਾ ਲਵੇ ਹਨਾ, ਉਹ ਬਣਾ ਲਵੇ। ਇਹ ਹਜ਼ਾਰ ਲੀਟਰ ਦੀ ਟੈਂਕੀ ਆ, ਉਹ ਮੇਰੇ ਛੇ ਸੱਤ ਸੌ ਲੀਟਰ ਵਾਲੀ ਰੱਖ ਲਵੇ ਉਹਦੇ ਉੱਤੇ, ਇਹ ਵਧੀਆ ਕੰਮ ਚੱਲੀ ਜਾਂਦਾ ਉਹਦੇ ਨਾਲ। ਲਓ ਜੀ ਬਾਬਿਓ, ਹੁਣ ਆਪਾਂ ਕਰਨ ਡਏ ਆ ਇੱਧਰਲੇ ਪਾਸੇ। ਇਹ ਹੈਗਾ ਢਾਈਆਂ ਕਿੱਲਿਆਂ ਦਾ ਪਲਾਟ ਆਪਣਾ, ਇਹਦੇ ਵਿੱਚ ਲੱਗੇ ਪਏ ਆ। ਇੱਧਰ ਲਾਇਆ ਹੋਇਆ ਟਰੈਕਟਰ, ਪੈਂਪ ਵਿਛਾ ਲਿਆ ਵਾ, ਬਸ ਹੁਣ ਇਹਨਾਂ ਕਰੀ ਜਾਣੀ ਆ। ਕੀ ਇਹਦਾ ਉਦਾਂ ਨਜ਼ਾਰਾ ਵਾ, ਨਬੇੜਾ ਵਾਧੂ ਹੋ ਜਾਂਦਾ। ਗੱਲਬਾਤ ਪ੍ਰੈਸ਼ਰ ਪ੍ਰੂਸ਼ਰ ਵਧੀਆ, ਪਾਣੀ ਵਧੀਆ ਲੱਗ ਜਾਂਦਾ। ਵੀਡੀਓ ਤੇ ਚੱਲੀ ਜਾਂਦਾ ਏ। ਇਹਦੀ ਆ ਹੁੱਕ ਜੀ, ਇਹਦੇ ਲਈ ਸਪੈਸ਼ਲ ਹੀ ਬਣਾਉਣੀ ਪੈਂਦੀ ਨਿੱਕੀ ਜਿਹੀ, ਪੈਂਦੀ ਵੀ ਉਹ ਟੋਪ ਲਿੰਕ ਵਾਲੀ ਥਾਂ ਤੇ ਆ, ਉਹਦਾ ਕ੍ਰੋਸ ਪੈਂਦਾ ਨਹੀਂ ਇਹਦਾ, ਉੱਤੇ ਪਾਉਣੀ ਪੈਂਦੀ ਆ ਫੇਰ ਪੈਂਦਾ। ਆ ਪੰਪ ਲੱਗਾ ਹੋਇਆ ਇਹਨੂੰ, ਕੰਪਰੈਸ਼ਰ। ਟਰੈਕਟਰ ਇਹਨੂੰ ਸਲੋ ਰੇਸ ਤੇ ਚੱਲੀ ਜਾਂਦਾ।
ਬਾਕੀ ਆ ਲੱਗਾ ਹੋਇਆ ਇਹਨੂੰ ਥੱਲੇ ਵੀ ਜੁਗਾੜ ਕਿ ਜਦੋਂ ਪੈਪ ਇਕੱਠੀ ਕਰਨੀ ਹਨਾ, ਆਹ ਵਾਲਾ ਦੱਬ ਦੇਣਾ ਵਾ। ਜਦੋਂ ਪੈਪ ਇਕੱਲੇ ਬੰਦੇ ਨੇ ਇਕੱਠੀ ਕਰਨੀ ਉਦੋਂ ਨਾਲ ਨਾਲ ਕਰੀ ਜਾਂਦਾ ਰਹਿੰਦਾ, ਜਦੋਂ ਇਹ ਚੱਲਦੇ ਤਾਂ ਕਰਨੀ ਆ। ਤੇ ਉੱਦਾਂ ਨਹੀਂ ਤਾਂ ਹੈਂਡਲ ਦੇ ਨਾਲ ਵੀ ਹੁੰਦੀ ਆ, ਹੈਂਡਲ ਘੁਮਾਈ ਜਾਓ, ਜੋ ਬੰਦ ਤੇ ਕਰਨੀ ਆ ਹੈਂਡਲ ਘੁਮਾਈ ਜਾਓ ਤੇ ਪੈਪ ਇਕੱਠੀ ਹੋ ਜਾਂਦੀ ਸਾਰੀ। ਬਾਕੀ ਇਹ ਬਣਿਆ ਹੋਇਆ ਵਾ ਇਹਨਾਂ ਦਾ B S B agri works ਫੂਲ ਬਠਿੰਡਾ, ਬਠਿੰਡੇ ਬਣਿਆ ਹੋਇਆ। ਘੈਂਟ ਆ ਗੱਲਬਾਤ। ਬਾਕੀ ਨੰਬਰ ਇਹਨਾਂ ਦੇ ਉੱਤੇ ਲਿਖਿਆ ਹੋਇਆ। ਪੈਪ ਹੈਗੀ ਏ ਪੰਜ ਛੇ ਕਿੱਲਿਆਂ ਦੀ ਲੰਬੀ, ਪੰਜ ਛੇ ਕਿੱਲਿਆਂ ਤੱਕ ਚੱਲ ਜਾਂਦੀ ਆ। ਵਾਧੂ ਪੈਪ ਪਈ ਹਜੇ ਨਾਲ। ਆਹ ਦੇਖ ਲਓ ਖੱਤੇ 'ਚ ਵਿਛਾਈ ਪਈ ਆ। ਕਣਕ ਦੇਖੋ ਮਾਰੀ, ਚੈੱਕ ਕਰੋ। ਆਹਦੇ ਇੱਥੇ ਕਮੋਥਾ ਆ, ਗੁੱਲੀ ਡੰਡਾ ਆ ਬਹੁਤ ਆ। ਕਰੀ ਜਾਂਦੀ ਨਾਲੋਂ ਨਾਲ ਹੀ, ਲੰਮਾ ਜਿਹਾ ਪਾਈ ਜਾਂਦੀ ਆ। ਚੈੱਕ ਕਰੋ, ਆਹ ਤੇ ਜਿੱਥੇ ਪਰਾਲੀ ਸੀ ਜ਼ਿਆਦੀ ਆ, ਵਿੱਚ ਵਿੱਚ ਹੈਗਾ ਉੱਥੇ ਉੱਗੀ ਨਹੀਂ ਕਣਕ। ਇਹ ਵੀ ਸਕੀਮ ਉਨੀ ਕਾਮਯਾਬ ਨਹੀਂ ਫੇਰ, ਕਣਕ ਤਾਂ ਸਾਰੀ ਉੱਗਣੀ ਚਾਹੀਦੀ ਆ। ਬਾਕੀ ਇੱਕ ਹੋਰ ਆ, ਮਲਚਰ ਮਾਰਨਾ ਉਹਨਾਂ ਨਾਲ ਐਸ ਐਮ ਐਸ ਦੇ ਨਾਲ ਕਣਕ ਵੱਢੀ ਹੋਵੇ, ਫਿਰ ਸੁਪਰ ਸੀਡਰ ਹੋਰ ਵਧੀਆ ਬੀਜੂਗਾ। ਜਿੱਦਾਂ ਇਹ ਢੇਰੀ ਢੂਰੀ ਜ਼ਿਆਦੀ ਜਾਂ ਜਿੱਦਾਂ ਫਸ ਜਾਂਦਾ ਹੀ ਵਿੱਚ ਉੱਥੇ ਆ, ਉਹ ਫਿਰ ਫਸਣਾ ਨਹੀਂ ਉਹਦੇ ਵਿੱਚ। ਕਰੋ ਚੈੱਕ। ਬਾਕੀ ਲੀਟਰ ਟੋਪ ਟੂ ਫੋਰਟੀ ਦਾ ਪਾਈ ਜਾਂਦੇ ਆਪਾਂ ਨਾਲ, ਜਿੱਦਾਂ ਦਸ ਕਿੱਲਿਆਂ ਦੀ ਦਵਾਈ ਬਣਾਈ ਦੀ ਉਹਦੇ ਵਿੱਚ ਟੂ ਫੋਰਟੀ ਪਾ ਦਈਦੀ ਆ ਲੀਟਰ। ਬਾਕੀ ਟੋਪਿਕ ਤੇ ਦੂਜੀ ਕਿਹੜੀ ਸੀ ਮਾਰਕ, ਇਹ ਮੈਟਰੀ ਮੈਟਰੀ ਪਾ ਕੇ ਨਾਲ ਇਹ ਜਿੱਦਾਂ ਕਿੱਲੇ ਦਾ ਡੇਢ ਡੇਢ ਡੱਬਾ ਉਹ ਪਾ ਦੇਣਾ ਤੇ ਲੀਟਰ ਟੂ ਫੋਰਟੀ ਦਾ ਪਾਈ ਜਾਂਦੇ। ਬਾਕੀ ਉਹ ਚੱਕੀ ਜਾਂਦੀ ਸਾਰਾ ਚੌੜਾ ਚੂੜਾ ਪੱਤੇ ਵਾਲਾ ਸਾਰਾ, ਉਹ ਤਾਂ ਉਸੇ ਵੇਲੇ ਹੀ ਕਰ ਦਿੰਦੀ ਉਹਦਾ ਕੰਮ। ਉਹ ਤਾਂ ਉਸੇ ਵੇਲੇ ਮਜ ਮੁਰਝਾ ਜਾਂਦਾ, ਇਹਨੂੰ ਡਿੱਗ ਪੈਂਦਾ ਥੱਲੇ। ਕਰੋ ਚੈੱਕ। ਲਓ ਜੀ ਬਾਬਿਓ, ਲੱਦੀ ਗਈ ਸੀ ਟਰਾਲੀ, ਚੱਲੇ ਆਪਾਂ ਮਿੱਲ ਨੂੰ ਲੈ ਕੇ। ਇਹ ਵੀ ਗੰਨਾ ਲੱਗਦਾ ਵੱਧ ਕੇ ਆਊਗਾ, ਮੇਰੇ ਹਿਸਾਬ ਨਾਲ ਪੰਦਰਾਂ ਵੀਹ ਕੁਆਂਟਲ ਦੇ ਕਰੀਬ ਵਧੂਗਾ। ਇਹਦੀ ਲੱਦ ਉੱਚੀ ਆ ਬਹੁਤ ਤੇ ਬਾਹਰ ਵੀ ਜ਼ਿਆਦਾ ਲੱਗ ਗਿਆ। ਬਾਕੀ ਲੱਗ ਜੂ ਪਤਾ। ਜੇ ਟਰਾਲੀ ਅੱਧਾ ਬੰਦੇ ਵਧੀਆ ਲੱਦਣ ਲੱਗ ਪਏ ਹੁਣ, ਘੈਂਟ ਲੱਦਦੇ ਆ। ਚੱਲਦੇ ਹੁਣ ਆਪਾਂ ਲੈ ਕੇ ਮਿੱਲ ਨੂੰ। ਪਲੱਗ ਘਰੇ ਰਹਿ ਗਿਆ, ਟਰਾਲੀ ਦੀਆਂ ਲਾਈਟਾਂ ਹੁਣ ਜਗਦੀਆਂ ਨਹੀਂ, ਉਹ ਦੂਜੇ ਟਰੈਕਟਰ 'ਚ ਰੱਖਿਆ ਪਿਆ ਸੀ। ਹੁਣ ਏਦਾਂ ਹੀ ਲੈ ਜਾਣਾ ਆਪਾਂ। ਅਸੀਂ ਆਪਾਂ ਖੇਤ ਦੇ ਵਿੱਚ ਤੇ ਸਪਰੇਅ ਕਰਨ ਲਈ ਕਰਤਾ ਸ਼ੁਰੂ ਆਪਾਂ ਕੰਮ ਸਪਰੇਅ ਦਾ। ਅੱਜ ਆਪਣੇ ਗੇਤੀ ਕਣਕ ਨੂੰ ਹੋ ਜਾਣੀ ਸਾਰੀ ਨੂੰ, ਮੇਰੇ ਹਿਸਾਬ ਨਾਲ ਆਹ ਟੈਂਕੀ ਤੇ ਨਾਲ ਹੋਣੀ ਚਾਹੀਦੀ ਆ, ਸ਼ਾਇਦ ਹੀ ਨਾ ਹੀ ਲੋੜ ਪਵੇ ਬਣਾਉਣ ਦੀ ਹੋਰ। ਗੇਤੀ ਨੂੰ ਹੋ ਜਾਣੀ ਜਿਹੜੀ ਛੇਤੀ ਆ ਬਾਅਦ ਵਾਲੀ, ਉਹਨੂੰ ਫੇਰ ਹਜੇ ਹਫ਼ਤਾ ਕੁ ਲੱਗ ਜਾਣਾ, ਹਫ਼ਤਾ ਕੁ ਤੱਕ ਕਰਾਂਗੇ। ਇਹ ਆਪਣੀ ਹੋ ਜਾਣੀ ਸਪਰੇਅ ਸਾਰੀ ਅੱਜ। ਵੀ ਕਰਤਾ ਕੰਮ ਸ਼ੁਰੂ। ਆਹ ਖੱਤੇ ਦੇ ਵਿੱਚ ਬਹੁਤ ਜ਼ਿਆਦਾ ਪਰਾਲੀ ਸੀ, ਦਿਖਦੀ ਕਿਤੇ ਪਰਾਲੀ ਸਾਰੀ ਵਿੱਚ ਵਾਈ ਆ ਦੇਖੋ। ਤੇ ਬਹੁਤ ਜ਼ਿਆਦਾ ਪਰਾਲੀ ਸੀ, ਸਭ ਤੋਂ ਜ਼ਿਆਦਾ ਇਹਦੇ ਵਿੱਚ ਹੀ।
ਲਓ ਜੀ ਬਾਬਿਓ, ਉਧਰੋਂ ਆਪਾਂ ਨਿਬੇੜ ਆਏ ਆ ਅਗੇਤੀ ਕਣਕ ਦਾ ਸਾਰਾ ਕੰਮ, ਤੇ ਘਰਾਂ ਕੋਲ ਹੀ ਜਿਹੜੀ ਅਗੇਤੀ ਕਣਕ ਉਹਨੂੰ ਲੱਗੇ ਆ ਆਪਾਂ ਕਰਨ। ਹੁਣ ਕਰਤੀ ਸ਼ੁਰੂ ਇੱਧਰ ਕੰਮ ਕਰਨੀ। ਚਲੋ ਖਿੱਚੀਏ ਜਾ ਕੇ ਪੈਪ ਹੁਣ, ਪੈਪ ਖਿੱਚਣਾ ਪੈਣਾ। ਲਓ ਜੀ ਬਾਬਿਓ, ਪਹੁੰਚ ਗਏ ਸੀ ਆਪਾਂ ਮਿੱਲ ਦੇ ਵਿੱਚ। ਟਾਈਮ ਹੋ ਗਿਆ ਜੀ ਗਿਆਰਾਂ ਵੱਜ ਗਏ ਆ ਤੇ ਇਹਨਾਂ ਨੇ ਨੱਬੇ ਤੱਕ ਛੱਡੀਆਂ ਟਰਾਲੀਆਂ। ਮੇਰੇ ਹਿਸਾਬ ਨਾਲ ਘੰਟੇ ਘੰਟੇ ਕੁ ਤੱਕ ਹੋਰ ਛੱਡੂਗੇ, ਫੇਰ ਦੁਬਾਰਾ ਫੇਰ ਆਪਣੀ ਵਾਰੀ ਆਊਗੀ। ਪਚਾਨਵੇਂ ਨੰਬਰ ਆਪਣਾ ਵਾ। ਬਾਕੀ ਦੇਖੋ ਕਿੰਨਾ ਕੁ ਟਾਈਮ ਲੱਗਦਾ। ਰਾਤ ਲੰਘ ਜਾਣੀ ਆਪਣੀ ਮਿੱਲ ਦੇ ਵਿੱਚ ਹੀ ਅੱਜ। ਤੇ ਟਰਾਲੀਆਂ ਖੜੀਆਂ ਵਾ, ਇੱਧਰ ਆਪਣੀ ਖੜੀ, ਲਾਈਟਾਂ ਬੰਦ ਹੀ ਕਰ ਦਈਏ। ਸਟਾਰਟ ਵੀ ਕਰਨਾ ਮੁੜ ਕੇ, ਕਿਉਂਕਿ ਠੰਡ ਹੈਗੀ ਆ, ਮੁੜ ਕੇ ਸਟਾਰਟ ਵੀ ਨਹੀਂ ਹੁੰਦੇ ਜਲਦੀ। ਇਸ ਕਰਕੇ ਹਰੇਕ ਨੇ ਲਾਈਆਂ ਪਈਆਂ ਇੱਦਾਂ ਘੁਮਾ ਘੁਮਾ ਕੇ ਟਰਾਲੀਆਂ। ਆਹ ਜਿਹੜੀਆਂ ਤਿੰਨ ਲਗਾਤਾਰ ਲਾਈਆਂ ਪਈਆਂ ਨਾ ਬਰਾਬਰ ਤੇ, ਇਹ ਟਰਾਲੀਆਂ ਬਹੁਤ ਗਲਤ ਲਾਈਆਂ, ਟਰੱਕ ਵੀ ਬਹੁਤ ਗਲਤ ਲੱਗਾ ਹੋਇਆ। ਇਹ ਇੱਥੇ ਨਹੀਂ ਚਾਹੀਦੀਆਂ, ਭਾਵੇਂ ਹੁਣ ਚੜ੍ਹਾ ਕੇ ਲਾਤੀ, ਕੋਈ ਚੱਕਰ ਨਹੀਂ, ਦੇਖੀ ਜਾਊਗੀ। ਇੱਧਰ ਲਾ ਤੀ ਆਪਾਂ ਇੱਥੇ ਕਿਤੇ ਤੇ ਕਿੰਨਾ ਕੁ ਟਾਈਮ ਲੱਗਦਾ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਜੀ ਅੰਦਰ। ਆਪਣਾ ਆ ਗਿਆ ਨੰਬਰ ਹੁਣ ਪਚਾਨਵੇਂ ਤੱਕ ਇਹਨਾਂ ਨੇ ਟਰਾਲੀਆਂ ਛੱਡਤੀਆਂ ਜੀ। ਟਾਈਮ ਬਾਰਾਂ ਵੱਜ ਗਏ ਆ। ਕਰੋ ਚੈੱਕ। ਬਾਕੀ ਹੁਣ ਆਪਾਂ ਕੰਡਾ ਕਰਾਉਣਾ, ਦੇਖਦੇ ਬਾਕੀ ਕੰਡਾ ਕਿੰਨਾ ਕੁ ਹੁੰਦਾ। ਗੰਨੇ ਵੱਧਦੇ ਘਟਦੇ ਸਾਰਾ ਪਤਾ ਲੱਗ ਜਾਣਾ ਹੁਣੇ। ਹੁਣ ਆਪਾਂ ਨੂੰ ਪਤਾ ਹੈ ਪੈਂਹਠ ਹੁੰਦਾ ਟਰੈਕਟਰ ਟਰਾਲੀ ਦੋਨੇ ਖਾਲੀ ਪਲੇਟ। ਬਾਕੀ ਹੁਣ ਪਤਾ ਲੱਗ ਜੂਗਾ ਕਿੰਨਾ ਕਾ। ਹੁਣੇ ਪਤਾ ਜਦੋਂ ਲੱਗ ਗਿਆ ਕਿ ਇੰਨਾ ਵਧਣਾ, ਫਿਰ ਆਪਾਂ ਉਸ ਹਿਸਾਬ ਦੇ ਨਾਲ ਸਟਾਰਟ ਛਡਾ ਲੈਣਾ ਵਿੱਚ। ਜੇ ਘਟਣਾ ਹੋਇਆ ਤਾਂ ਫਿਰ ਆਪਾਂ ਸਾਰਾ ਲਵਾ ਦੇਣਾ।
ਬਾਕੀ ਇੱਧਰ ਮਿੱਲ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਹੈਗਾ ਵਾ। ਨਾਲੇ ਗੁਰਦੁਆਰਾ ਸਾਹਿਬ ਪਹਿਲਾਂ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ ਤੇ ਭੋਗ ਪਾਏ ਜਾਂਦੇ, ਫੇਰ ਮਿੱਲ ਚਾਲੂ ਹੁੰਦੀ ਆ ਹਰੇਕ ਸਾਲ ਹੀ। ਸਤਿਨਾਮ ਵਾਹਿਗੁਰੂ। ਉਹ ਬੰਦਾ ਖਾਲੀ ਕਰਾ ਚੱਲਾ। ਬਾਕੀ ਹੁਣ ਉੱਦਾਂ ਵੀ ਨੀਂਦ ਆਉਣ ਲੱਗ ਪਈ। ਹਜੇ ਦੋ ਘੰਟੇ ਬੰਨੇ ਆ ਆਪਣੇ, ਦੋ ਘੰਟੇ ਲੰਘ ਜਾਂਦੇ ਹੁੰਦੇ ਟਰਾਲੀ ਖਾਲੀ ਕਰਾਉਂਦਿਆਂ ਨੂੰ। ਆਹ ਬੰਦੇ ਆ ਬਾਜਵੇ ਹੋਣੀ, ਜਿਨ੍ਹਾਂ ਨੇ ਹੁਣ ਛੱਡੀਆਂ ਵਾ। ਇਹਨਾਂ ਏਦਾਂ ਕਾਪੀ ਤੇ ਆਉਣਾ ਵਾ ਲੈ ਕੇ, ਪਰਚੀਆਂ ਲੈ ਕੇ ਨੰਬਰ ਬੋਲੀ ਜਾਣਾ, ਫੇਰ ਗਾਂਹ ਤੋਂ ਗਾਂਹ ਏਦਾਂ ਤੁਰੇ ਜਾਣਾ। ਬੈਗ ਸੈਂਟਰ ਵਾਲੇ ਆ। ਲਓ ਜੀ ਬਾਬਿਓ, ਆ ਗਏ ਆਪਾਂ ਚੁੰਡੀ ਦੇ ਲਾਗੇ ਕੰਡਾ ਕਰਾ ਕੇ। ਕੰਡੇ ਤੇ ਆਪਣਾ ਗੰਨਾ ਹੋ ਗਿਆ ਜੀ ਦੋ ਸੌ ਬੱਤੀ। ਆਪਣਾ ਵਧਣਾ ਹੁਣ ਥੋੜ੍ਹਾ ਜਿਹਾ, ਮੇਰੇ ਹਿਸਾਬ ਨਾਲ ਚਾਰ ਪੰਜ ਕੁਆਂਟਲ ਵਧੂਗਾ ਗੰਨਾ। ਤੇ ਚੱਲਦੀ ਪਈ ਆ ਮਿੱਲ। ਆਪਣੇ ਮੂਹਰੇ ਲੱਥਣੀਆਂ ਟਰਾਲੀਆਂ, ਇੱਕ ਉਹ ਲੱਥਣ ਡਈ, ਦੋ, ਤਿੰਨ, ਚਾਰ, ਪੰਜ ਟਰਾਲੀਆਂ ਲੱਥ ਕੇ ਫੇਰ ਆਪਣੀ ਵਾਰੀ ਆਉਣੀ ਆ। ਇੰਨੀਆਂ ਟਰਾਲੀਆਂ ਲੱਥਣੀਆਂ ਆਪਣੇ ਮੂਹਰੇ ਹਜੇ। ਜਿਹੜਾ ਤਾਂ ਵੜਦਾ ਵਾ ਪਹਿਲੀਆਂ 'ਚ, ਜਿੱਦਾਂ ਹੀ ਨੱਬੇ ਤੱਕ ਗਿਆ ਹੋਇਆ ਤੇ ਉਹਦਾ ਨੰਬਰ ਟਾਈਮ ਨਾਲ ਹੀ ਲੱਗ ਜਾਂਦਾ ਵਾ, ਉਹਦਾ ਫਿਰ ਆਉਂਦੇ ਦਾ ਹੀ ਚੁੰਡੀ ਥੱਲੇ ਘੰਟੇ 'ਚ ਬੰਦਾ ਵਿਹਲਾ ਹੋ ਜਾਂਦਾ। ਜਿੱਦਾਂ ਹੁਣ ਆਪਾਂ ਵਾਂ ਐਂਡ 'ਤੇ ਵੜੇ ਆ, ਐਂਡ 'ਤੇ ਦੋ ਦੋ ਘੰਟੇ ਬੰਦੇ ਦੇ ਬੰਨੇ ਆ, ਦੋ ਢਾਈ ਘੰਟੇ ਲੰਘ ਜਾਂਦੇ ਆ, ਕਿਉਂਕਿ ਘੰਟੇ ਤੋਂ ਉੱਪਰ ਲੱਗਦਾ ਵਾ ਚਾਰ ਕੁ ਟਰਾਲੀਆਂ ਕੱਢਣ ਨੂੰ ਟਾਈਮ। ਵਿੱਚ ਇੱਦਾਂ ਰੁਕ ਵੀ ਜਾਂਦੀ ਆ, ਜਿੱਦਾਂ ਚੁੰਡੀ ਹੁਣ ਰੁਕ ਗਈ ਆ, ਇੰਨਾ ਟਾਈਮ ਲੱਗ ਜਾਂਦਾ। ਲਓ ਜੀ ਬਾਬਿਓ, ਹੁਣ ਪਹੁੰਚੀ ਆ ਚੁੰਡੀ ਥੱਲੇ ਟਰਾਲੀ। ਹਜੇ ਵੀ ਲੱਗ ਹੀ ਜਾਣਾ ਘੰਟਾ ਗਾਂਹ ਪਿਛਾਂਹ ਕਰਦਿਆਂ ਨੂੰ, ਗੰਨੇ ਪੂਰੇ ਪੂਰੇ ਕਰਦਿਆਂ ਨੂੰ, ਜਿੰਨੇ ਲੱਥਣੇ ਲਾਉਂਦਿਆਂ ਨੂੰ ਘੰਟਾ ਲੱਗ ਜਾਣਾ। ਇੱਕ ਦਾ ਸਵਾ ਇੱਕ ਹੋ ਗਿਆ ਵਾ ਤੇ ਉਹੀ ਤਿੰਨ ਵੱਜ ਜਾਣੇ ਘਰੇ ਪਹੁੰਚਦਿਆਂ ਨੂੰ। ਬਾਕੀ ਇੰਨਾ ਕੁ ਟਾਈਮ ਲੱਗ ਜਾਣਾ।
ਹੁਣ ਇਹਨਾਂ ਛੱਡਤੀਆਂ ਫੇਰ ਟਰਾਲੀਆਂ, ਪੰਜ ਹੋਰ ਆ ਗਈਆਂ ਉਹਦੇ ਮਗਰ ਵੀ। ਲਓ ਜੀ ਬਾਬਿਓ, ਹੋ ਗਈ ਟਰਾਲੀ ਖਾਲੀ। ਅੱਜ ਚੱਕਰ ਨਹੀਂ ਕੱਢਣੇ ਪਏ, ਗੇੜੇ ਨਹੀਂ ਲਾਉਣੇ ਪਏ। ਅੱਜ ਪਹਿਲੇ ਗੇੜੇ 'ਚ ਕੰਮ ਲੋਟ ਆ ਗਿਆ ਸੀ। ਗੰਨਾ ਪੂਰਾ ਕਰ ਲਿਆ, ਜਿੰਨਾ ਕੁ ਮੈਂ ਛਡਾਇਆ ਸੀ ਉਹ ਹੋ ਗਿਆ ਸੀ, ਵਿੱਚ ਛਡਾਇਆ ਸੀ ਤੇ ਉਨਾਹਠ ਪੰਜਾਹ, ਸਾਢੇ ਉਨਾਹਠ ਹੋ ਗਿਆ ਸੀਗਾ। ਇੱਕ ਅੱਧੀ ਭਰੀ ਲੱਥਣੀ ਹੋਰ, ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਪੂਰਾ ਹੋ ਗਿਆ। ਹੁਣ ਰਾਤ ਨੂੰ ਕੀ ਗੇੜੇ ਮਾਰੀ ਜਾਣੇ, ਟਾਈਮ ਅੱਗੇ ਬਹੁਤ ਹੋ ਗਿਆ, ਦੋ ਵੱਜ ਗਏ ਆ। ਹੁਣ ਚੱਲੀਏ, ਮੈਂ ਕਿਹਾ ਹੁਣ ਹੁਣ ਚੱਲੇ ਆਪਾਂ ਘਰ ਨੂੰ। ਬਾਕੀ ਇੱਧਰ ਇੱਥੇ ਟਰੈਕਟਰ ਵੀ ਜਮ੍ਹਾਂ ਹੋ ਜਾਂਦੇ ਹੁਣ, ਆਦੇ ਲੋਕਾਂ ਨੇ ਟਰੈਕਟਰ ਜਮ੍ਹਾਂ ਕਰਾਏ ਪਏ ਆ ਇੱਦਾਂ। ਲਓ ਜੀ ਬਾਬਿਓ, ਆਪਾਂ ਕੀਤਾ ਪਿਆ ਜੀ ਆਲੂਆਂ ਨੂੰ ਕੰਮ ਸਪਰੇਅ ਦਾ ਸ਼ੁਰੂ। ਸਪਰੇਅ ਲੱਗੇ ਪਏ ਆਲੂਆਂ ਨੂੰ ਕਰਨ। ਆਪਣਾ ਹੈਗਾ ਛੇ ਕਿੱਲਿਆਂ ਦੀ ਲਾਮ ਆ ਇਹ, ਲੰਬਾ ਖੱਤਾ ਜਿਹਦੇ ਵਿੱਚ ਲੱਗੇ ਪਏ। ਦੋ ਬੰਦੇ ਇੱਦਾਂ ਖਿੱਚੀ ਜਾਂਦੇ ਆ ਤੇ ਇੱਕ ਕਰੀ ਜਾਂਦਾ ਵਾ। ਇੱਧਰ ਮੈਂ ਨਾਲੋਂ ਨਾਲ ਮੁੜ ਕੇ ਆਪਾਂ ਇਕੱਠੀ ਕਰੀ ਜਾਈਦੀ ਆ, ਜਦੋਂ ਇੱਧਰ ਨੂੰ ਆਉਂਦਾ ਉੱਧਰੋਂ ਫਿਰ ਇਕੱਠੀ ਕਰ ਦਈਦੀ ਆ ਨਾਲੋਂ ਨਾਲ। ਫਿਰ ਅਗਲੀ ਖੇਤ ਦੇ ਵਿੱਚ ਟਰੈਕਟਰ ਤੋਰ ਕੇ ਲਾ ਲਈਦਾ ਫਿਰ ਦੁਬਾਰਾ। ਬਾਕੀ ਆਲੂਆਂ ਨੂੰ ਅੱਜ ਹੋ ਜਾਣੀ ਆ ਐਂਡਲੀ ਸਪਰੇਅ, ਇਹਨਾਂ ਨੂੰ ਮੇਰੇ ਹਿਸਾਬ ਨਾਲ ਹੋਰ ਨਹੀਂ ਲੋੜ ਪੈਣੀ ਬਾਅਦ 'ਚ। ਚਲੋ ਕਰੀਏ ਹੁਣ ਆਪਾਂ ਇਕੱਠੀ, ਪਹੁੰਚ ਗਏ ਉਸ ਸਿਰੇ ਤੇ। ਹੁਣ ਨਾਲੋਂ ਨਾਲ ਆਪਾਂ ਖਿੱਚ ਕੇ ਇਕੱਠੀ ਕਰੀ ਜਾਣੀ ਆ। ਇੱਧਰ ਰਾਹ ਤੇ ਲਾ ਲਿਆ ਸੀਗਾ, ਤੇ ਲੰਬੇ ਸਾਈਡਾਂ ਦੇ ਵਿੱਚ ਤੁਰੇ ਜਾਂਦੇ।